ਆਪਸ ਵਿੱਚ ਲੜੀਆਂ ਬਰਾਤ ਦੀਆਂ ਔਰਤਾਂ, ਕੁੜੀ ਦੇ ਪਿਓ ਨੇ ਭਜਾ ਦਿੱਤਾ ਵਿਆਹ ਵਾਲਾ ਮੁੰਡਾ। ਦੋਸਤੋ, ਅਕਸਰ ਹੀ ਕਈ ਵਾਰ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜਿਸ ਦਾ ਖਮਿਆਜਾ ਕਿਸੇ ਹੋਰ ਨੂੰ ਭੁਗਤਣਾ ਪੈ ਜਾਂਦਾ ਏ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਔਰਤਾਂ ਲੜ ਰਹੀਆਂ ਨੇ ਤੇ ਇੱਕ ਮੁੰਡਾ ਘੋੜੀ ਤੇ ਬੈਠਾ ਰੋ ਰਿਹਾ ਏ। ਦਰਅਸਲ ਇੱਕ ਵਿਆਹ ਵਿੱਚ ਬਰਾਤ ਆਉਣ ਤੇ ਬਰਾਤ ਦੀਆਂ ਔਰਤਾਂ ਆਪਸ ਵਿੱਚ ਲੜਨ ਲੱਗ ਜਾਂਦੀਆਂ ਨੇ, ਜਿਨ੍ਹਾਂ ਨੂੰ ਪਹਿਲਾਂ ਤਾਂ ਮੁੰਡੇ ਦਾ ਪਰਿਵਾਰ ਬਹੁਤ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਇਹ ਲੜਨੋਂ ਨਹੀਂ ਹਟਦੀਆਂ ਅਤੇ ਜਦੋਂ ਬਾਅਦ ਵਿੱਚ ਕੁੜੀ ਦਾ ਪਿਓ ਹਟਾਉਣ ਲੱਗਦਾ ਏ ਤਾਂ ਬਰਾਤ ਦੀਆਂ ਔਰਤਾਂ ਕਹਿੰਦੀਆਂ ਨੇ ਕਿ ਤੂੰ ਕੀ ਲੈਣਾ ਸਾਡੇ ਤੋਂ, ਤੂੰ ਕਿਉਂ ਬੋਲਦਾ ਏ। ਜਿਸ ਤੋਂ ਬਾਅਦ ਕੁੜੀ ਦਾ ਪਿਓ ਗੁੱਸੇ ਵਿੱਚ ਆ ਕੇ ਵਿਆਹ ਵਾਲੇ ਮੁੰਡੇ ਨੂੰ ਵਿਆਹ ਤੋਂ ਹੀ ਜਵਾਬ ਦੇ ਦਿੰਦਾ ਏ। ਕਹਿੰਦਾ ਏ ਕਿ ਤੇਰੇ ਤਾਂ ਰਿਸ਼ਤੇਦਾਰਾਂ ਨੂੰ ਅਕਲ ਹੀ ਨਹੀਂ, ਦੇਖ ਕਿਵੇਂ ਜਲੂਸ ਕੱਢ ਰਹੇ ਨੇ, ਮੈਂ ਆਪਣੀ ਕੁੜੀ ਨੂੰ ਇਹੋ ਜਿਹੇ ਪਰਿਵਾਰ ਵਿੱਚ ਨਹੀਂ ਤੋਰਨਾ। ਜਿਸ ਕਰਕੇ ਮੁੰਡਾ ਜਿਵੇਂ ਬਰਾਤ ਲੈ ਕੇ ਆਉਂਦਾ ਹੈ ਉਸੇ ਤਰ੍ਹਾਂ ਘੋੜੀ ਤੇ ਬੈਠ ਕੇ ਵਾਪਸ ਮੁੜ ਆਉਂਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।